ਕਿਉਂਕਿ ਸੱਤ ਮਹੀਨੇ ਤਨਖਾਹ ਨਾ ਮਿਲਣਾ, ਜਿਹਦੇ ਵਿੱਚ ਸੇਵਾਦਾਰ ਵੀ ਨੇ, ਹੋਰ ਕਰਮਚਾਰੀ ਹੈ, ਅਧਿਆਪਕ ਹੈ, ਬਹੁਤ ਹੀ ਆਰਥਿਕ ਤੰਗੀ ਨਾਲ ਜੂਝ ਰਹੇ ਨੇ ਜੀ। ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਤੇ ਅਪ੍ਰੈਲ ਪੱਚੀ, ਯਾਨੀ ਕਿ ਸੱਤ ਮਹੀਨਿਆਂ 'ਚ ਸਿਰਫ ਇੱਕ ਮਹੀਨੇ ਤਨਖਾਹ ਕੱਲ੍ਹ ਜਾਰੀ ਕੀਤੀ। ਸਿੱਖਿਆ ਕ੍ਰਾਂਤੀ ਦੇ ਦਾਅਵੇ ਭਰਦੀ ਹੈ, ਇਹ ਸਾਡੇ ਨਾਲ ਕੋਝਾ ਮਜ਼ਾਕ ਕਰੀ ਹੈ, ਅਧਿਆਪਕਾਂ ਨੂੰ ਪੜ੍ਹਾਉਣ ਦੀ ਬਜਾਏ ਸੜਕਾਂ ਤੇ ਰੋਲ ਕੇ ਕਿ ਇਹਨਾਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਦੇ ਦਾਅਵੇ ਝੂਠੇ ਹੈ ਜੀ। ਇਹਨਾਂ ਕੋਲੇ ਅਧਿਆਪਕਾਂ ਨੂੰ ਤਨਖਾਹ ਦੇਣ ਲਈ ਪੈਸੇ ਨਹੀਂ, ਹੋਰ ਕੀ ਕਰ ਸਕਦੇ?
सात महीनों से सैलरी रोक रखी है। आप ये देखो कि स्टाफ का क्या हाल हो रहा है। हम लोग काली दिवाली मनाने को मजबूर हो रहे हैं। लोग दिवाली पे तोहफे खरीदते हैं, हम यहाँ पे धरना प्रदर्शन कर रहे हैं।
ਨਾਮ ਤੇ ਕੀ ਮਾਮਲਾ ਜਿਹੜਾ ਪ੍ਰਦਰਸ਼ਨ ਕਰ ਰਹੇ?
ਹਾਂਜੀ, ਇਹ ਮੇਰਾ ਨਾਮ ਜੀ ਸ਼੍ਰੀਕਾਂਤ ਸ਼ਰਮਾ, ਮੈਂ ਪ੍ਰਧਾਨ ਜ਼ਿਲ੍ਹਾ ਬਠਿੰਡਾ, ਪੰਜਾਬ ਸਰਕਾਰ ਸਹਾਇਤਾ ਪ੍ਰਾਪਤ ਸਕੂਲ, ਏਡਡ ਸਕੂਲ 'ਚ ਕਿਹਾ ਜਾਂਦਾ ਜੀ। ਸਾਨੂੰ ਪਿਛਲੇ ਸੱਤ ਮਹੀਨਿਆਂ ਤੋਂ ਸਰਕਾਰ ਵੱਲੋਂ ਤਨਖਾਹ ਨਹੀਂ ਦਿੱਤੀ ਗਈ ਜੀ। ਉਸ ਦਾ ਬਹਾਨਾ ਇਹ ਹੈ ਕਿ ਸਕੂਲਾਂ ਦਾ ਆਡਿਟ ਕਰਨਾ ਹੈ ਕਮੇਟੀਆਂ ਦਾ, ਜਦੋਂ ਕਿ ਆਡਿਟ ਕਰਨ ਲਈ ਇਹਨਾਂ ਕੋਲ ਖੁਦ ਸਟਾਫ ਦੀ ਕਮੀ ਹੈ। ਕਾਫੀ ਦੇਰ ਤੋਂ ਆਡਿਟ ਲਮਕ ਰਿਹਾ, ਪਰ ਉਸ ਦੇ ਇਸ ਦੇ ਵਿੱਚ ਇਹ ਜਿਹੜੇ ਪਿਸ ਰਹੇ ਨੇ ਉਹ ਏਡਡ ਸਕੂਲ ਸਟਾਫ ਨੇ ਜੀ। ਇਹ ਗੰਭੀਰ ਆਰਥਿਕ ਸਥਿਤੀ ਦਾ ਸਾਹਮਣਾ ਕਰ ਰਹੇ ਹੈ, ਕਿਉਂਕਿ ਸੱਤ ਮਹੀਨੇ ਤਨਖਾਹ ਨਾ ਮਿਲਣਾ, ਜਿਹਦੇ ਵਿੱਚ ਸੇਵਾਦਾਰ ਵੀ ਨੇ, ਹੋਰ ਕਰਮਚਾਰੀ ਹੈ, ਅਧਿਆਪਕ ਹੈ, ਬਹੁਤ ਹੀ ਆਰਥਿਕ ਤੰਗੀ ਨਾਲ ਜੂਝ ਰਹੇ ਨੇ ਜੀ। ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀ ਕੀਤੀ, ਐਮਐਲਏਜ਼, ਮੰਤਰੀ ਸਾਹਿਬਾਨ, ਅਫਸਰਾਂ ਨੂੰ, ਸਭ ਨੂੰ, ਪਰ ਇਹ ਬੇਨਤੀ ਕਰਨ ਦੇ ਬਾਵਜੂਦ ਵੀ ਸਾਡੀ ਤਨਖਾਹ ਜਾਰੀ ਨਹੀਂ ਕੀਤੀ ਗਈ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਪਿਛਲੇ ਦਿਨਾਂ 'ਚ ਅਸੀਂ ਪ੍ਰੈਸ ਦਾ ਸਹਾਰਾ ਲਿਆ, ਅਸੀਂ ਜਿਹੜਾ ਹੈ ਪ੍ਰੈਸ ਥਰੂ ਖਬਰ ਤੇ ਕਿ ਅਸੀਂ ਕਾਲੀ ਦਿਵਾਲੀ ਮਨਾ ਰਹੇ ਹਾਂ, ਤਾਂ ਉਸ ਤੋਂ ਘਬਰਾਉਂਦੇ ਹੋਏ ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਤੇ ਅਪ੍ਰੈਲ ਪੱਚੀ, ਯਾਨੀ ਕਿ ਸੱਤ ਮਹੀਨਿਆਂ 'ਚ ਸਿਰਫ ਇੱਕ ਮਹੀਨੇ ਤਨਖਾਹ ਕੱਲ੍ਹ ਜਾਰੀ ਕੀਤੀ, ਤਾਂ ਪੂਰੇ ਪੰਜਾਬ ਨੇ ਇਸ ਦਾ ਵਿਰੋਧ ਕੀਤਾ ਤੇ ਅਸੀਂ ਅੱਜ ਉਸ ਦੀਆਂ ਜਿਹੜੇ ਗ੍ਰਾਂਟ ਸੈਕਸ਼ਨ ਸੀ ਉਸ ਦੇ ਸਾਡੀ ਤਨਖਾਹ ਦੀ, ਉਹਦੀਆਂ ਕਾਪੀਆਂ ਸਾੜ ਕੇ ਵਿਰੋਧ ਕੀਤਾ। ਡੀ ਸਾਹਿਬ ਨੂੰ ਰੋਸ ਪੱਤਰ ਦੇਣ ਜਾ ਰਹੇ ਹਾਂ ਕਿ ਸਾਨੂੰ ਇਹ ਮਨਜ਼ੂਰ ਨਹੀਂ, ਸਾਡੀ ਤਨਖਾਹ ਪੂਰੀ ਜਾਰੀ ਕੀਤੀ ਜਾਵੇ। ਇਹ ਜਿਹੜੀ ਸਰਕਾਰ ਜੋ ਕਿ ਇੱਕ ਸਿੱਖਿਆ ਕ੍ਰਾਂਤੀ ਦੇ ਦਾਅਵੇ ਭਰਦੀ ਹੈ, ਇਹ ਸਾਡੇ ਨਾਲ ਕੋਝਾ ਮਜ਼ਾਕ ਕਰੀ ਹੈ, ਅਧਿਆਪਕਾਂ ਨੂੰ ਪੜ੍ਹਾਉਣ ਦੀ ਬਜਾਏ ਸੜਕਾਂ ਤੇ ਰੋਲ ਕੇ ਸਾਡੀਆਂ ਤਨਖਾਹਾਂ ਰੋਕ ਰਹੀ ਹੈ। ਅਸੀਂ ਤਰਨਤਾਰਨ ਦੇ ਹਲਕੇ ਵਿੱਚ ਜੇ ਸਾਡੀਆਂ ਤਨਖਾਹਾਂ ਜਾਰੀ ਨਹੀਂ ਹੁੰਦੀਆਂ ਤਾਂ ਅਸੀਂ ਤਰਨਤਾਰਨ ਬਾਈ ਇਲੈਕਸ਼ਨ 'ਚ ਪੱਕਾ ਮੋਰਚਾ ਲਾ ਕੇ ਮਰਨ ਵਰਤ ਸਾਰੇ ਅਧਿਆਪਕ ਬੈਠਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਸਾਡੀ ਤਨਖਾਹਾਂ ਜਾਰੀ ਕਰਨ, ਜੋ ਕਿ ਸਾਡਾ ਜਾਇਜ਼ ਤੇ ਸਾਡੀ ਬਹੁਤ ਹੀ ਇੱਕ ਜਾਇਜ਼ ਜਿਹੀ ਮੰਗ ਹੈ ਤਨਖਾਹ ਦੇਣਾ।
ਗੁਜ਼ਾਰਾ ਕਿਵੇਂ ਹੁੰਦਾ? ਫਿਰ ਤਾਂ ਬੜਾ ਮੁਸ਼ਕਲ ਹੋ ਜਾਂਦਾ ਕਿਉਂਕਿ ਮੁਲਾਜ਼ਮ ਦਾ ਹਰ
ਗੁਜ਼ਾਰਾ ਇਹ ਹੈ ਜੀ, ਕੁਝ ਲੋਕ ਥੋੜ੍ਹੀ ਬਹੁਤੀ ਸੇਵਿੰਗ ਕਹਿ ਲਓ, ਕੁਛ ਆਪਦੇ ਕੋਈ ਗਹਿਣੇ ਵੇਚ ਕੇ, ਕੋਈ ਬੈਂਕਾਂ ਤੋਂ ਲੋਨ ਲੈ ਕੇ, ਇਹ ਸੱਚਾਈ ਹੈ ਕਿ ਇਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੈ। ਇਹਨਾਂ ਦੀਆਂ ਤਨਖਾਹਾਂ ਕੋਈ ਇੱਕ ਮਹੀਨਾ ਰੋਕ ਕੇ ਦੇਖੇ, ਇਹਨਾਂ ਨੂੰ ਤਰਸੱਲੀ ਮਜੇ ਸਰਕਾਰੀ ਵਾਲਿਆਂ ਨੂੰ। ਏਡਡ ਸਟਾਫ ਨਾਲ ਸ਼ਰੇਆਮ ਧੱਕਾ ਹੋ ਰਿਹਾ ਤੇ ਸਕੂਲਾਂ ਨੂੰ ਬੰਦ ਕਰਨ ਦੀ ਕੋਝੀ ਸਾਜ਼ਿਸ਼ ਕੀਤੀ ਜਾ ਰਹੀ ਹੈ।
ਇੱਕ ਪਾਸੇ ਤਾਂ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੀ ਹੈ, ਜਦੋਂ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਤੇ ਫਿਰ ਬੱਚਿਆਂ ਨੂੰ ਪੜ੍ਹਾਉਣਗੇ ਕਿੱਦਾਂ?
ਇਹ ਤੁਸੀਂ ਤੁਹਾਡੇ ਸਾਹਮਣੇ ਹੈ ਜੀ, ਆ ਟੀਚਰ ਖੜੇ ਆ, ਅਧਿਆਪਕ ਖੜੇ ਆ, ਪੂਰਾ ਪੰਜਾਬ ਖੜਾ, ਚਾਰ ਸੌ ਚੁਰਾਸੀ ਸਕੂਲ ਹੈ, ਲਗਭਗ ਸਾਰੇ ਪੰਜਾਬ ਦੇ ਪੰਦਰਾਂ ਸੌ ਦੇ ਕਰੀਬ ਟੀਚਰ ਰਹਿ ਗਿਆ ਜੀ। ਸਭ ਦੇ ਗਵਾਹ ਨੇ ਕਿ ਇਹਨਾਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਦੇ ਦਾਅਵੇ ਝੂਠੇ ਹੈ ਜੀ। ਇਹਨਾਂ ਕੋਲੇ ਅਧਿਆਪਕਾਂ ਨੂੰ ਤਨਖਾਹ ਦੇਣ ਲਈ ਪੈਸੇ ਨਹੀਂ, ਹੋਰ ਕੀ ਕਰ ਸਕਦੇ?
ਇਹ ਤਾਂ ਕਹਿੰਦੇ ਸੀਗੇ ਵੀ ਸਾਡੀ ਸਰਕਾਰ ਆਉਣ ਤੇ ਕੋਈ ਧਰਨਾ ਨਹੀਂ ਲਾਊਗਾ, ਤੇ ਹੁਣ ਥਾਂ ਥਾਂ ਧਰਨੇ ਲੱਗ ਰਹੇ।
ਉਹ ਇਹ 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 ਹੁਣ ਇਸ ਦਾ ਕੋਈ ਸਬੂਤ ਦੇਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਹੈ। ਮੈਂ ਬੜੇ ਮੀਨਸ ਬੜੀ ਇਮਾਨਦਾਰੀ ਨਾਲ ਤੇ ਇਹ ਉਸ ਨਾਲ ਕਹਿ ਰਿਹਾ ਕਿ ਵੀ ਸੱਤ ਮਹੀਨਿਆਂ ਤੋਂ ਸਾਨੂੰ ਆਮਦਨ ਦੇ ਲਾਲੇ ਆ ਤੇ ਹਮੇਸ਼ਾ ਹੀ ਇਦਾਂ ਹੁੰਦਾ ਹੈ, ਯਾਨੀ ਕਿ ਸਾਨੂੰ ਹਮੇਸ਼ਾ ਤਲਵਾਰ ਲਮਕਦੀ ਹੈ ਕਿ ਅਸੀਂ ਏਡਡ ਸਕੂਲਾਂ ਦੇ ਇਹ ਕਰੋ, ਆਹ ਕਰੋ, ਆਡਿਟ ਕਰੋ। ਇਹਨਾਂ ਦਾ ਸਿੱਖਿਆ ਨਾਲ ਕੋਈ ਸੰਬੰਧ ਨਹੀਂ ਜੀ, ਸਿਰਫ ਫੋਕੇ ਦਾਅਵੇ ਨੇ ਲੋਕਾਂ ਨੂੰ ਭਰਮਾਉਣ ਦੇ, ਝੂਠ ਬੋਲਣ ਦੇ, ਹੋਰ ਕੁਝ ਨਹੀਂ ਜੀ। ਦੀਵਾਲੀ ਇਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ ਜੀ। ਇਹਨਾਂ ਦੀ ਆਪ ਦੀਆਂ ਦੀਵਾਲੀਆਂ ਮਨਾਈਆਂ ਜਾ ਰਹੀਆਂ, ਅਧਿਆਪਕ ਭਾਵੇਂ ਢੱਠੇ ਖੂਹ ਜਾਣ, ਨਾ ਸਿੱਖਿਆ ਦੀ ਪਰਵਾਹ ਨਾ ਅਧਿਆਪਕਾਂ ਦੀ। ਇਸ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰ ਦੀ ਫਾਈਨੈਂਸ਼ੀਅਲ ਪੋਜੀਸ਼ਨ ਕਿੰਨੀ ਮਾੜੀ ਹੈ।
मैं सपना सिंगला, M H R senior secondary school से, सहायता प्राप्त स्कूल है, वहाँ से बोल रही हूँ। हमें सात महीनों से कोई सैलरी नहीं मिली है और इसका सरकार बार बार यही बहाना लगाती है कि हमने मैनेजमेंटों की ऑडिट करनी है। सच्चाई ये है कि इनके पास खुद के पास स्टाफ नहीं ऑडिट करने के लिए और सात महीनों से सैलरी रोक रखी है। आप ये देखो कि स्टाफ का क्या हाल हो रहा है। हम लोग काली दिवाली बनाने को मजबूर हो रहे हैं। लोग दिवाली पे तोहफे खरीदते हैं, हम यहाँ पे धरना प्रदर्शन कर रहे हैं।
तो परिवार कैसे चलता है जब एक महीना तनख्वाह नहीं मिले?
परिवार चलता, लोन लेते हैं, अपने गहने रख रखे हैं हमने। परिवार को कैसे चलाएं हम? हमने अपने गहने भी गिरवी रख रखे हैं सारे।
क्या मांग करते हो सरकार से?
सरकार से हम अपनी सैलरी मांगते हैं और कोई मांग नहीं कर रहे हम। हमारी सैलरी चाहिए। जो सरकार ने एक महीने की सैलरी दे दी है सात महीनों की सैलरी की बजाय, वो सैलरी हमें बिल्कुल मंजूर नहीं
सर, सरकार की कारगुजारी कैसे देखते हो जो एजुकेशन अदारे को पैसे नहीं?
है। एजुकेशन तो आपको नजर आ रहा है कि एजुकेशन कैसे होगा। टीचर तो भूखा मर रहा है, काली दिवाली मना रहा है। सरकार अच्छे शिक्षा क्रांति के वादे कर रही है।